ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜੀ। ਅੱਜ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਹਾਜ਼ਰ ਹੈ ਜੀ ਇੱਕ ਬਹੁਤ ਵਧੀਆ ਵੀਡੀਓ ਲੈ ਕੇ। ਕਮਰਸ਼ੀਅਲ ਜ਼ਮੀਨ ਹੈ ਇਹ। ਮੋਰਿੰਡੇ ਤੋਂ ਆਪਾਂ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਹਾਂ, ਰਸਤੇ ਵਿੱਚ ਇੱਕ ਬਸੀ ਪਠਾਣਾ ਸਿਟੀ ਪੈਂਦਾ, ਬਸੀ ਪਠਾਣਾ। ਦੇਖ ਸਕਦੇ ਹੋ, ਆਪਾਂ ਇਸ ਟਾਈਮ ਬਸੀ ਪਠਾਣਾ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ ਜੀ। ਤੇ ਸਾਈਡਾਂ ਤੇ ਦੋਨੋਂ ਪਾਸੇ ਰੋਡ ਦੇ ਕਾਲਜ ਵਗੈਰਾ ਬਣੇ ਹੋਏ ਨੇ, ਪੈਟਰੋਲ ਪੰਪ ਲੱਗੇ ਹੋਏ ਨੇ, ਵਰਕਸ਼ਾਪਾਂ ਬਣੀਆਂ ਹੋਈਆਂ ਨੇ ਤੇ ਗੋਦਾਮ ਬਣੇ ਹੋਏ ਨੇ ਜੀ। ਤੇ ਟੋਟਲੀ ਬੜਾ ਬਿਜ਼ੀ ਰੋਡ ਆ। ਸਕੂਲ ਆ ਦੇਖੋ, ਕਾਲਜ ਹੈ, ਦੇਖ ਸਕਦੇ ਹੋ, ਬਹੁਤ ਅੱਛੇ ਬੜੇ ਕਾਲਜ ਨੇ ਜੀ, ਸਕੂਲ ਬਣੇ ਹੋਏ ਨੇ। ਤੇ ਲਗਭਗ ਮੋਰਿੰਡਾ ਇੱਥੋਂ 10-15 ਮਿੰਟ ਲੱਗਦੇ ਨੇ ਔਰ 10-15 ਮਿੰਟ ਹੀ ਇੱਥੋਂ ਫਤਿਹਗੜ੍ਹ ਸਾਹਿਬ ਪਹੁੰਚ ਜਾਂਦੇ ਆਪਾਂ ਬਸੀ ਪਠਾਣਾ ਤੋਂ। ਤੇ ਬਹੁਤ ਅੱਛੀ ਪ੍ਰਾਪਰਟੀ ਦਿਖਾਉਣ ਜਾ ਰਹੇ ਹਾਂ, 7 Canal. ਦੇਖ ਸਕਦੇ ਹੋ ਸਾਈਡ ਦੇ ਇਹ ਨਾਲ ਹੀ ਇਹ ਗਿੱਲ ਰਿਜ਼ੋਰਟ ਬਣਿਆ ਹੋਇਆ, ਗਿੱਲ ਪੈਲਸ ਹੈ, ਮੈਰਿਜ ਪੈਲਸ, ਤੇ ਇਹ ਵੀ ਨਾਲ ਹੀ ਬਣਿਆ ਜੀ। ਇੱਥੇ DK hotel ਬਣਿਆ ਹੋਇਆ ਜੀ ਨਾਲ ਹੀ ਜ਼ਮੀਨ ਦੇ, ਬੜਾ ਵਧੀਆ ਹੋਟਲ ਹੈ, ਬਹੁਤ ਵੱਡਾ। ਤੇ ਇਸ ਟਾਈਮ ਆਪਾਂ ਪਹੁੰਚਣ ਵਾਲੇ ਸਾਈਟ ਦੇ ਉੱਪਰ, ਰਸਤੇ ਵਿੱਚ ਇਹ ਪੈ ਜਾਂਦਾ ਜੀ। ਨਾਲ ਹੀ ਪੈਟਰੋਲ ਪੰਪ ਆ ਗਿਆ, ਲੈਫਟ ਹੈਂਡ ਦੇਖ ਸਕਦੇ ਹੋ ਪੈਟਰੋਲ ਪੰਪ ਆ ਗਿਆ ਜੀ। ਤੇ ਨਾਲ ਹੀ ਇੱਥੇ ਆਪਾਂ ਨੂੰ ਥੋੜ੍ਹਾ ਅੱਗੇ ਚੱਲ ਕੇ ਵੇਰਕਾ ਆ ਜਾਂਦਾ, ਵੇਰਕਾ ਮਿਲਕ ਪਲਾਂਟ। ਤੇ ਇਸ ਪੈਟਰੋਲ ਪੰਪ ਦੇ ਨਾਲ ਹੀ ਅੱਗੇ ਜਾ ਕੇ ਮਿਲਕ ਪਲਾਂਟ ਹੈ ਜੋ ਸਰਕਾਰੀ ਬਣਿਆ ਹੋਇਆ ਵੇਰਕਾ ਜੀ, ਬਹੁਤ ਤਕੜਾ, ਜਿਹਦੇ ਵਿੱਚ ਬਹੁਤ ਸਾਰੇ ਵਰਕਰਜ਼, ਇੰਪਲਾਈਜ਼ ਕੰਮ ਕਰਦੇ ਨੇ। ਤੇ ਹੁਣ ਆਪਾਂ ਜ਼ਮੀਨ 'ਤੇ ਪਹੁੰਚਣ ਵਾਲੇ ਹਾਂ। 7 Canal ਜ਼ਮੀਨ ਹੈ ਜਿਹੜੀ ਇਹ ਬਹੁਤ ਅੱਛੀ ਜ਼ਮੀਨ ਹੈ ਜੀ। ਔਨ ਰੋਡ ਹੈ, 175 ਫੁੱਟ ਫਰੰਟ ਹੈ, ਕਮਰਸ਼ੀਅਲ ਜ਼ਮੀਨ ਹੈ। ਸਾਰੀ ਜ਼ਮੀਨ ਆਪਾਂ ਨੂੰ ਜੋ ਮਿਲਦੀ ਹੈ ਇਹ ਲਗਭਗ 2 ਕਰੋੜ ਦੇ ਨੇੜੇ ਤੇੜੇ ਮਿਲ ਸਕਦੀ ਹੈ। ਦੇਖ ਸਕਦੇ ਹੋ ਤੁਸੀਂ, ਜ਼ਮੀਨ 'ਤੇ ਆਪਾਂ ਪਹੁੰਚ ਚੁੱਕੇ ਹਾਂ। ਇਹ ਜੋ ਜ਼ਮੀਨ ਹੈ ਜੀ, ਲਗਭਗ 7 Canal ਦੇ ਨੇੜੇ ਤੇੜੇ ਜ਼ਮੀਨ ਹੈ। ਚੈਨਲ ਨੂੰ ਪਲੀਜ਼ ਰਿਕੁਐਸਟ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, subscribe ਕਰ ਦਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ। 3-4 ਮਿੰਟ ਦੀ ਤਾਂ ਵੀਡੀਓ ਹੁੰਦੀ ਹੈ ਸਾਰੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਮੈਂ ਦਿਖਾ ਰਿਹਾ ਤੁਹਾਨੂੰ, ਇਸ ਟਾਈਮ ਬਸੀ ਪਠਾਣਾ ਪਹੁੰਚ ਚੁੱਕਿਆ ਵੇਰਕਾ। ਇਹ ਮਿਲਕ ਪਲਾਂਟ ਆ ਜੋ ਬਣਿਆ ਹੋਇਆ ਸਰਕਾਰੀ ਗੌਰਮੈਂਟ ਵੱਲੋਂ, ਬਹੁਤ ਅੱਛਾ ਵੇਰਕਾ। ਅਭੀ ਮੇਰਾ ਖਿਆਲ ਸ਼ਾਇਦ ਇਹਨੂੰ ਅਜੇ 4-5 ਸਾਲ ਹੋ ਚੁੱਕੇ ਨੇ ਚੱਲਦੇ ਨੂੰ। ਬਹੁਤ ਇੰਪਲਾਈਜ਼ ਕੰਮ ਕਰਦੇ ਨੇ, ਵਰਕਰ ਕੰਮ ਕਰਦੇ ਨੇ। ਤੇ ਜੋ ਮੈਂ ਤੁਹਾਨੂੰ ਸਾਈਟ ਦਿਖਾਈ ਅੱਜ, 7 Canal ਜ਼ਮੀਨ ਬਹੁਤ ਹੀ ਬਿਜ਼ਨਸ ਲਈ ਔਰ ਇਨਵੈਸਟਮੈਂਟ ਵਾਸਤੇ ਬਹੁਤ ਵਧੀਆ ਜ਼ਮੀਨ ਹੈ ਜੀ। 175 ਫੁੱਟ ਫਰੰਟ ਹੈ ਤੇ 10-11 ਸ਼ੋਅਰੂਮ ਕੱਢ ਕੇ ਪਿੱਛੇ ਤੁਸੀਂ ਫਲੈਟਸ ਵਗੈਰਾ ਜਾਂ ਕੋਈ ਕੋਠੀਆਂ ਵਗੈਰਾ ਜਾਂ ਕੋਈ ਘਰ, ਵਧੀਆ ਅੱਛੀਆਂ ਕੋਠੀਆਂ ਬਣਾ ਸਕਦੇ ਹੋ। 2 ਕਰੋੜ ਦੀ ਡਿਮਾਂਡ ਆ। ਦੇਖ ਸਕਦੇ ਹੋ ਪਿੱਛੇ ਕੋਠੀਆਂ ਵੀ ਬਣੀਆਂ ਨੇ ਜ਼ਮੀਨ ਦੇ ਵਿੱਚ। ਇਹ ਜ਼ਮੀਨ ਹੈ ਜੀ, ਲੈਂਡ ਆ, ਸਾਹਮਣੇ ਦੇਖ ਰਹੇ ਹੋ ਤੁਸੀਂ। ਤੇ ਵਿੱਚ ਜ਼ਮੀਨ ਹੈ, ਵਿੱਚ ਮੋਟਰ ਹੈ ਜੀ, ਵਿੱਚ ਖੇਤੀਬਾੜੀ ਹੋ ਰੱਖੀ ਹੈ। ਬੜੀਆਂ ਬੜੀਆਂ ਕੋਠੀਆਂ ਬਣੀਆਂ ਦੇਖ ਸਕਦੇ ਹੋ ਜੀ ਕਨਾਲ ਕਨਾਲ ਦੇ ਵਿੱਚ ਸਾਈਡ ਦੇ ਉੱਪਰ। ਤੇ।